ਬੇਅੰਤ ਮਹਾਨ ਹਸਤੀਆਂ ਰਾਮਗੜ੍ਹੀਆ ਪਰਿਵਾਰ ਦੇ ਇਸ ਵਿਹੜੇ ਦੇ ਵਿੱਚ ਜੁੜ ਬੈਠੇ ਸਾਰੇ ਗੁਰੂ ਪਿਆਰਿਓ, ਰਸਨਾ ਪਵਿੱਤਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਗਿਆਨੀ ਭਗਤ ਸਿੰਘ ਜੀ ਦੀ ਸੌਵੀਂ ਸ਼ਤਾਬਦੀ ਵਰ੍ਹੇਗੰਢ ਮਨਾ ਕੇ ਅੱਜ ਉਹਨਾਂ ਦੇ ਸੁਪੁੱਤਰ ਸਰਦਾਰ ਰਣਜੋਤ ਸਿੰਘ ਜੀ, ਉਹਨਾਂ ਦੇ ਪੋਤਰੇ ਸਰਦਾਰ ਜਸਕਰਨ ਸਿੰਘ ਜੀ, ਉਹਨਾਂ ਦੇ ਭਾਈ, ਭੈਣਾਂ, ਚਾਚੇ, ਪਰਿਵਾਰ ਦੇ ਹੋਰ ਜੀ ਜਿੰਨੇ ਵੀ ਇਸ ਪਰਿਵਾਰ ਦੇ ਨਾਲ ਜੁੜੇ ਆ, ਸੋ ਅੱਜ ਉਹ ਮਹਾਨ ਸ਼ਖਸੀਅਤ ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦੇ ਬਾਬੇ ਨਾਨਕ ਦੇ ਮਿਸ਼ਨ ਦੇ ਉੱਤੇ ਚੱਲ ਕੇ ਹਰ ਖੇਤਰ ਦੇ ਵਿੱਚ ਪ੍ਰਾਪਤੀਆਂ ਕੀਤੀਆਂ। ਜਿਸ ਖੇਤਰ ਦੇ ਵਿੱਚ ਟੈਕਨੀਕਲੀ ਉਹ ਸਮਾਨ ਤਿਆਰ ਕਰਕੇ ਦੁਨੀਆ ਦੇ ਵਿੱਚ ਭੇਜ ਰਹੇ ਆ, ਉੱਥੇ ਐਜੂਕੇਸ਼ਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਜੋ ਗਿਆਨੀ ਜੀ ਹੋਣਾਂ ਨੇ ਸ਼ੁਰੂਆਤ ਕੀਤੀ, ਅੱਜ ਉਹਨਾਂ ਨੂੰ ਬਖੂਬੀ ਚਲਾ ਵੀ ਰਹੇ ਤੇ ਅੱਗੇ ਵਧਾ ਵੀ ਰਹੇ। ਜਿਸ ਤਰ੍ਹਾਂ ਉਹਨਾਂ ਨੇ ਧਰਮ ਦੇ ਖੇਤਰ ਦੇ ਵਿੱਚ ਆਪਣਾ ਯੋਗਦਾਨ ਪਾਇਆ।
ਕਾਫੀ ਤਿਆਰ ਕਰ ਲਈ। ਜਦ ਮੈਂ ਗਿਆ ਤੇ ਇਹਨਾਂ ਦੇ ਸਟੂਡੀਓ ਵਿੱਚ ਗਿਆ, ਉੱਥੇ ਇੱਕ ਪੇਂਟਿੰਗ ਗੁਰੂ ਰਾਮ ਭਗਤ ਰਵਿਦਾਸ ਜੀ ਦੀ ਬਣ ਰਹੀ ਸੀ ਤੇ ਆਈਜ਼ਲ ਜਿਹੜਾ ਦੂਸਰੇ ਪਾਸੇ ਘੁਮਾਇਆ ਤੇ ਮੈਂ ਆਪਣੇ ਪਿਤਾ ਜੀ ਨੂੰ ਬੈਠਿਆਂ ਵੇਖਿਆ ਤਾਂ ਮੇਰੇ ਅੱਖਾਂ 'ਚੋਂ ਹੰਝੂ ਆ ਗਏ। ਤੇ ਇਹਨਾਂ ਨੇ ਬਗੈਰ ਦੱਸੇ ਉਹ ਪੇਂਟਿੰਗ ਬਣਾ ਦਿੱਤੀ। ਸਾਡੇ ਪਰਿਵਾਰ ਨੂੰ ਇਹ ਮਾਣ ਹੈ ਕਿ ਇਹਨਾਂ ਦੇ ਵਿੱਦਿਆ ਗੁਰੂ, ਆਰਟ ਦੇ ਗੁਰੂ ਸਰਦਾਰ ਸੋਭਾ ਸਿੰਘ ਜੀ ਆਰਟਿਸਟ, ਜਿਨ੍ਹਾਂ ਦਾ ਬਹੁਤ ਵੱਡਾ ਨਾਮ ਹੈ, ਉਹਨਾਂ ਨੇ ਮੇਰੇ ਦਾਦਾ ਜੀ ਦੀ ਪੋਰਟਰੇਟ ਬਣਾਈ ਸੀ ਤੇ ਉਹਨਾਂ ਦੇ ਵਿਦਿਆਰਥੀ ਆਰਮ ਸਿੰਘ, ਉਹਨਾਂ ਨੇ ਸਾਡੇ ਪਿਤਾ ਜੀ ਦੀ ਬਣਾਈ ਹੈ। ਮੇਰਾ ਪਤਾ ਨਹੀਂ ਕੌਣ ਬਣਾਏਗਾ।
ਤੇ ਸਾਡੇ ਦਾਦਾ ਜੀ ਦੀ ਪੋਰਟਰੇਟ ਜਿਹੜੀ ਹੈ ਸਿੱਖ ਮਿਊਜ਼ੀਅਮ ਅੰਮ੍ਰਿਤਸਰ ਵਿੱਚ ਲੱਗੀ ਹੋਈ ਹੈ। ਤੋ ਮੈਂ ਜ਼ਿਆਦਾ ਸ਼ਬਦ ਨਾ ਲੈਂਦਾ ਹੋਇਆ, ਗਿਆਨੀ ਅਮੀਰ ਸਿੰਘ ਜੀ ਸਾਡੇ ਪਰਿਵਾਰ ਦੇ ਨਿੱਜੀ ਨੇ, ਇਹਨਾਂ ਨੇ ਭੋਗ ਤੇ ਪਹੁੰਚਣਾ ਹੈ।
ਵੱਡੇ ਭਾਗਾਂ ਸਦਕਾ ਸਾਨੂੰ ਅੱਜ ਉਹਨਾਂ ਦੇ ਪ੍ਰਵਚਨ ਸੁਣਨ ਦਾ ਮੌਕਾ ਮਿਲਿਆ। ਅਸੀਂ ਉਹਨਾਂ ਦੀ ਸੰਗਤ ਨੂੰ ਮਾਣਿਆ। ਕਾਲਜ ਵੇਲੇ ਇਹਨਾਂ ਦੀ ਆਮਦ ਨੂੰ ਸਤਿਕਾਰਦੇ ਹੋਏ ਹਾਰਦਿਕ ਧੰਨਵਾਦ ਪ੍ਰਗਟਾਉਂਦੇ ਅਸੀਂ ਆਪ ਜੀ ਨੂੰ ਸਨਮਾਨਿਤ ਕਰਨ ਦਾ
ਬੋਲੇ ਸੋ ਨਿਹਾਲ।
ਵਾਸੂ ਉੱਘੇ ਸਿੱਖ ਚਿੰਤਕ ਆਪਣੀਆਂ
ਨਿਹਾਲ ਜਾਵੇ, ਫਤਿਹ ਪਾਵੇ, ਮਹਾਂਪੁਰਸ਼ਾਂ ਨੂੰ ਭਾਵੇ।
ਵਿਦਿਆਰਥੀਆਂ ਨੂੰ ਵਿੱਦਿਆ ਪ੍ਰਦਾਨ ਕਰਨ ਦੇ ਨਾਲ ਪ੍ਰੇਰਨਾ ਮਿਲਦੀ ਹੈ। ਕਲਾ ਦੀ ਕਦਰਸਾਨੀ ਕਰਦਿਆਂ ਉਹਨਾਂ ਨੂੰ ਅਸੀਂ ਇਸ ਵਰ੍ਹੇ ਦਾ ਗਿਆਨੀ ਭਗਤ ਸਿੰਘ ਮੈਮੋਰੀਅਲ ਅਵਾਰਡ ਵੀ ਜਿਹੜਾ ਹੈ ਕੌਂਸਲ ਵੱਲੋਂ ਦੇ ਰਹੇ ਹਾਂ ਕਿ ਸਾਨੂੰ ਇਹ ਮੌਕਾ ਮਿਲਿਆ ਹੈ ਕਿ ਅਸੀਂ ਉਹਨਾਂ ਦੀ ਕਲਾ ਦੀ ਦਾਦ ਦੇ ਸਕੀਏ, ਕਦਰਸਾਨੀ ਕਰ ਸਕੀਏ।
ਨਾਲ ਹੀ ਆ ਜਾਓ।
ਸੰਗੀਤ ਵਿਭਾਗ ਦੇ ਵਿੱਚ ਸੇਵਾਵਾਂ ਨਿਭਾਉਣ ਉਪਰੰਤ ਅੱਜ ਕੱਲ੍ਹ ਅਮਰੀਕਾ ਦੇ ਵਿੱਚ ਵਿਦਿਆਰਥੀਆਂ ਨੂੰ ਗੁਰਮਤਿ ਸੰਗੀਤ ਦੀ ਵਿੱਦਿਆ ਦੇ ਕੇ ਉਹਨਾਂ ਨੂੰ ਗੁਰੂ ਘਰ ਤੇ ਗੁਰਮਤਿ ਦੇ ਨਾਲ ਜੋੜ ਰਹੇ ਹਨ।
ਸਾਹਮਣੇ ਦੇਖਿਓ ਜੀ।
ਕਾਲਜ ਵੇਲੇ ਆਪ ਜੀ ਦੀ ਆਮਦ ਤੇ ਹਾਰਦਿਕ ਧੰਨਵਾਦ ਪ੍ਰਗਟਾਉਂਦੇ Ramgarhia educational ਕੌਂਸਲ ਵੱਲੋਂ ਆਪ ਜੀ ਨੂੰ ਸਨਮਾਨਿਤ ਕਰ ਰਹੇ ਹਾਂ।
ਦਾ ਫੋਟੋ ਚਿੱਤਰ।
ਅੱਜ ਅਸੀਂ ਮੇਰੇ ਦਾਦਾ ਜੀ ਗਿਆਨੀ ਭਗਤ ਸਿੰਘ ਜੀ ਦਾ ਸੌਵਾਂ ਜਨਮ ਸ਼ਤਾਬਦੀ ਮਨਾ ਰਹੇ ਹਾਂ। ਉਹਦੇ ਉਹਨਾਂ ਦੀ ਲਾਈਫ ਬਾਰੇ ਅਸੀਂ ਲੋਕਾਂ ਨੂੰ ਅੱਜ ਜਾਣੂ ਕਰਾਇਆ ਹੈ ਕਿ ਉਹਨਾਂ ਦੀ ਜਿੰਨੇ ਉਹਨਾਂ ਨੇ ਕਰਮ ਕੀਤੇ ਅਤੇ ਉਹਨਾਂ ਦੇ ਜੋ ਫਲ ਅਸੀਂ ਲੈ ਰਹੇ ਹਾਂ। ਉਹਨਾਂ ਨੇ ਸਕੂਲ, ਕਾਲਜਸ, ਐਜੂਕੇਸ਼ਨ ਲਈ, ਇੰਡਸਟਰੀ ਲਈ ਕੰਮ ਕੀਤਾ, ਤਾਂ ਉਹਦੇ ਲਈ ਅਸੀਂ ਅੱਜ ਲੋਕਾਂ ਨੂੰ ਇਨਵਾਈਟ ਕੀਤਾ ਅਤੇ ਅਸੀਂ ਇੱਕ ਪ੍ਰੋਗਰਾਮ ਰੱਖਿਆ ਜਿਹਦੇ 'ਚ ਬਹੁਤ ਪਤਵੰਤੇ ਸੱਜਣ ਆਏ ਅਤੇ ਉਹਨਾਂ ਦਾ ਅਸੀਂ ਧੰਨਵਾਦੀ ਹਾਂ। Thank you.
ਦੇ ਪ੍ਰੋਗਰਾਮ ਬਾਰੇ ਦੱਸੋ।
ਗਿਆਨੀ ਭਗਤ ਸਿੰਘ ਜੀ ਦੀ ਅੱਜ ਜਨਮ ਸ਼ਤਾਬਦੀ ਆ ਤੇ ਅਸੀਂ ਉਹਨਾਂ ਦੀ ਜਨਮ ਸ਼ਤਾਬਦੀ ਉੱਪਰ ਉਹਨਾਂ ਨੂੰ ਆਪਣਾ ਸਤਿਕਾਰ, ਆਪਣੀ ਸ਼ਰਧਾ ਭੇਟ ਕਰ ਰਹੇ ਹਾਂ। ਔਰ ਉਹਨਾਂ ਦੇ ਸੁਪੁੱਤਰ ਜਿਹੜੇ ਕਿ ਬਹੁਤ ਅੱਛੇ ਕਲਾਕਾਰ ਹੈ, ਚਿੰਤਕ ਹੈ, ਲੇਖਕ ਹੈ, ਸਰਦਾਰ ਰਣਜੋਧ ਸਿੰਘ, ਉਹਨਾਂ ਨੇ ਗਿਆਨੀ ਜੀ ਨੂੰ ਸਮਰਪਿਤ ਇਹ ਜਿਹੜੀ ਪੁਸਤਕ ਹੈ ਭਗਤ ਮਾਲਾ ਦੇ ਚੁਰਾਸੀ ਮਣਕੇ, ਇਹ ਬਹੁਤ ਖੂਬਸੂਰਤ ਤੋਹਫਾ ਮੈਂ ਸਮਝਦਾ ਸਮਾਜ ਨੂੰ ਸਰਦਾਰ ਰਣਜੋਧ ਸਿੰਘ ਨੇ ਦਿੱਤਾ, ਜਿਹੜਾ ਕਿ ਗਿਆਨੀ ਭਗਤ ਸਿੰਘ ਜੀ ਦੀ ਸੋਚ ਦੇ ਨਾਲ ਮੈਚ ਕਰਦਾ। ਮਤਲਬ ਇਹਦੇ ਵਿੱਚ ਚੁਰਾਸੀ ਕਨਸੈਪਟ ਜਿਹੜੇ ਲੈ ਗਏ ਆ ਕਿ ਤ੍ਰਿਸ਼ਨਾ ਕੀ ਆ, ਆਨੰਦ ਕੀ ਆ, ਕਰਮ ਕੀ ਆ, ਸੁੱਖ ਕੀ ਆ, ਦੁੱਖ ਕੀ ਆ, ਹਨਾ, ਗੁਰਦੁਆਰਾ ਕੀ ਆ, ਗੁਰੂ ਕੀ ਆ। ਮਤਲਬ ਇਸ ਤਰ੍ਹਾਂ ਸਾਡੇ ਬੱਚਿਆਂ ਨੂੰ ਬਹੁਤ ਖੂਬਸੂਰਤ ਗਿਆਨ ਆ ਜਿਹੜਾ ਇਸ ਕਿਤਾਬ ਦੇ ਰਾਹੀਂ ਮਿਲੂਗਾ। ਸੋ ਮੈਂ ਰਣਜੋਧ ਸਿੰਘ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਇਸ ਪੁਸਤਕ ਦੇ ਅੱਜ ਲੋਕ ਅਰਪਣ ਦੇ ਉੱਪਰ ਮੈਂ ਗਿਆਨੀ ਜੀ ਨੂੰ ਵੀ ਆਪਣੀ ਸ਼ਰਧਾ ਜਿਹੜੀ ਉਹ ਦੁਬਾਰਾ ਫਿਰ ਭੇਟ ਕਰਦਾ।
ਪ੍ਰੋਗਰਾਮ ਬਾਰੇ ਬੋਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸੁਭਾਗ ਦਿਨ ਹੈ ਕਿ ਅਸੀਂ ਗਿਆਨੀ ਭਗਤ ਸਿੰਘ ਜੀ ਦੇ ਜਨਮ ਸ਼ਤਾਬਦੀ ਤੇ ਅੱਜ ਇੱਥੇ ਪ੍ਰੋਗਰਾਮ 'ਚ ਪਹੁੰਚੇ ਹਾਂ। ਮੈਂ ਸਮਝਦਾ ਕਿ ਉਹਨਾਂ ਦੇ ਬੇਟੇ ਰਣਜੋਤ ਸਿੰਘ, ਉਹਨਾਂ ਨੇ ਬਹੁਤ ਹੀ ਸੁਚੱਜਾ ਉਪਰਾਲਾ ਕੀਤਾ ਹੈ ਤੇ ਸਾਨੂੰ ਇਸ ਸਮੇਂ ਤੇ ਯਾਦ ਕਰਕੇ ਉਹਨਾਂ ਦੇ ਜੀਵਨ ਦੇ ਝਾਤ ਮਾਰਨ ਦਾ ਮੌਕਾ ਦਿੱਤਾ ਹੈ। ਮੈਂ ਬਹੁਤ ਵਡਭਾਗਾ ਹਾਂ ਕਿ ਮੈਨੂੰ ਛੋਟੀ ਉਮਰ ਦੇ ਵਿੱਚ ਤੋਂ ਹੀ ਉਹਨਾਂ ਤੋਂ ਆਸ਼ੀਰਵਾਦ ਪ੍ਰਾਪਤ ਹੁੰਦਾ ਰਿਹਾ ਔਰ ਬਹੁਤ ਉਹਨਾਂ ਨੂੰ ਮਿਲਣ ਦਾ ਸਮਾਂ ਮਿਲਿਆ ਤੇ ਜਦੋਂ ਵੀ ਮੈਂ ਮਿਲਣਾ, ਉਹਨਾਂ ਤੋਂ ਬੜੀ ਪ੍ਰੇਰਨਾ ਮਿਲਦੀ ਸੀ ਜੀਵਨ ਜਾਚ ਜਿਊਣ ਦੀ। ਤੇ ਮੈਂ ਸਮਝਦਾ ਕਿ ਸਾਨੂੰ ਉਹਨਾਂ ਦੇ ਪਾਏ ਪੂਰਨਿਆਂ 'ਤੇ ਚੱਲ ਕੇ ਸਭ ਬੱਚਿਆਂ ਨੂੰ, ਸਾਨੂੰ ਨੌਜਵਾਨਾਂ ਨੂੰ ਸਿੱਖਣਾ ਚਾਹੀਦਾ ਹੈ। ਔਰ ਅੱਜ ਜੋ ਇੱਥੇ ਕਿਤਾਬ ਵੀ ਰਿਲੀਜ਼ ਕੀਤੀ ਗਈ ਹੈ ਭਗਤ ਮਾਲਾ ਦੇ ਚੁਰਾਸੀ ਮਣਕੇ, ਉਹਦੇ ਚੋਂ ਵੀ ਸਾਨੂੰ ਗਿਆਨ ਪ੍ਰਾਪਤ ਹੋਏਗਾ ਔਰ ਇੱਕ ਇਹ ਅੱਗੇ ਵਾਸਤੇ ਜੋ ਹੈ ਚਾਨਣ ਮੁਨਾਰਾ ਸਾਬਤ ਹੋਏਗਾ। ਮੈਂ ਉਹਨਾਂ ਨੂੰ ਨਮਨ ਕਰਦਾ ਹਾਂ ਔਰ ਉਹਨਾਂ ਦਾ ਜੀਵਨ ਜੋ ਹੈ, ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਆਪਣੇ ਨਾਮ ਨੂੰ ਸਾਕਾਰ ਕੀਤਾ ਹੈ। ਬਹੁਤ ਜੋ ਜਿੱਥੇ ਉਹਨਾਂ ਨੂੰ ਗਿਆਨ ਸੀ ਹਰ ਫੀਲਡ ਦਾ, ਉੱਥੇ ਸੱਚੇ ਭਗਤ ਵੀ ਸੀਗੇ।
ਔਰ ਜੋ ਉਹਨਾਂ ਦਾ ਸਾਰਾ ਜੀਵਨ ਇੱਕ ਖੁੱਲ੍ਹੀ ਕਿਤਾਬ ਹੈ ਤੇ ਇੱਕ ਜੋ ਇਨਸਾਨੀ ਜੀਵਨ ਹੋਣਾ ਚਾਹੀਦਾ ਹੈ, ਜੋ ਸਾਨੂੰ ਗੁਰੂ ਸਾਹਿਬਾਨ ਸਿਧਾਂਤ ਬਖਸ਼ਦੇ ਨੇ ਜੀਵਨ ਜਿਉਣ ਲਈ, ਉਹਨਾਂ ਦੇ ਉਹ ਧਾਰਨੀ ਸਨ। ਮੈਂ ਮੰਗ ਕਰਦਾ ਕਿ ਉਹਨਾਂ ਦਾ ਜੋ ਸਰੂਪ ਹੈ ਉਹ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਜ਼ਰੂਰ ਲੱਗਣਾ ਚਾਹੀਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਨ ਤੇ ਮੈਂ ਪ੍ਰਧਾਨ ਸਾਹਿਬ ਤੋਂ ਇਹ ਮੰਗ ਕਰਦਾ ਹਾਂ, ਅਪੀਲ ਕਰਦਾ ਹਾਂ ਕਿ ਉਹਨਾਂ ਦੇ ਸਰੂਪ ਨੂੰ ਅਜਾਇਬ ਘਰ ਦੇ ਵਿੱਚ ਜ਼ਰੂਰ ਲਗਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਮਾਗਮ ਰਚਿਆ ਗਿਆ ਸੀ, ਸਾਰੇ ਅਸੀਂ ਸ਼ਾਮਲ ਹੋ ਰਹੇ ਹਾਂ। ਗਿਆਨੀ ਭਗਤ ਸਿੰਘ ਜੀ ਸਾਡੇ ਸੰਪਰਦਾਇ ਦੇ ਬਹੁਤ ਹੀ ਨੇੜੇ ਤੋਂ ਨੇੜੇ, ਜਿੰਨੇ ਕੁ ਹਾਂ ਓਨੇ ਅਸੀਂ।
ਹਾਜ਼ਰ ਗੁਣੀਜਨ, ਪਰਮਾਰਥ ਦੇ ਪਾਂਧੀ, ਲੇਖਕ, ਕਲਾਕਾਰ ਔਰ ਪਿਆਰੇ Ramgarhia educational ਇੰਸਟੀਟਿਊਸ਼ਨਸ ਦੇ ਅਧਿਆਪਕ, ਪ੍ਰਿੰਸੀਪਲ ਸਾਹਿਬਾਨ, ਵਿਦਿਆਰਥੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉੱਨੀ ਸੌ ਇਕਹੱਤਰ ਚ ਮੈਂ ਇਸ ਸ਼ਹਿਰ 'ਚ ਆਇਆ ਸਾਂ ਤੇ ਉਸ ਵਕਤ ਜੇ ਕੋਈ ਸਤਿਕਾਰਤ ਨਾਂ ਕਿਸੇ ਗੁਰਸਿੱਖ ਦਾ ਸੀ ਤਾਂ ਉਹ ਬਾਬਾ ਗੁਰਮੁਖ ਸਿੰਘ ਜੀ ਦਾ ਸੀ, ਜਿਨ੍ਹਾਂ ਦਾ ਉਦਯੋਗ ਦੇ ਖੇਤਰ 'ਚ, ਸਿੱਖਿਆ ਤੰਤਰ ਦੇ ਉਸਾਰ ਵਿੱਚ, ਰਾਮਗੜ੍ਹੀਆ ਕਮਿਊਨਿਟੀ ਦੇ ਵਿਕਾਸ ਵਿੱਚ, ਭਾਈਚਾਰਕ ਸ਼ਕਤੀ ਵਿੱਚ, ਕਲਾ ਸਰਪ੍ਰਸਤੀ ਵਿੱਚ ਔਰ ਨਿਹੰਗ ਸਿੰਘਾਂ ਦੇ ਆਉਂਦੇ ਕਾਫਲਿਆਂ ਦੀ ਸੇਵਾ ਸੰਭਾਲ ਵਿੱਚ ਬੜਾ ਵੱਡਾ ਨਾਂ ਸੀ। ਜਦੋਂ ਉਹ ਅਕਾਲ ਚਲਾਣਾ ਕਰ ਗਏ ਤੇ ਮੈਨੂੰ ਯਾਦ ਹੈ ਕਿ ਸੂਰਜ ਅਖਬਾਰ ਦਾ ਇੱਕ ਵਿਸ਼ੇਸ਼ ਅੰਕ ਉਹਨਾਂ ਦੀ ਸਿਮਰਤੀ ਛਪਿਆ, ਜਿਸ ਦੇ ਪੰਨੇ ਸ਼ਾਇਦ ਸੌ ਤੋਂ ਉੱਤੇ ਸਨ ਔਰ ਸਰਦਾਰ ਸੋਭਾ ਸਿੰਘ ਆਰਟਿਸਟ ਨੇ ਆਪ ਕਹਿ ਕੇ ਉਹਨਾਂ ਦਾ ਪੋਰਟਰੇਟ ਤਿਆਰ ਕੀਤਾ। ਔਰ ਬਹੁਤ ਥੋੜ੍ਹੇ ਲੋਕ ਜਾਣਦੇ ਨੇ ਕਿ ਇਸ ਪਰਿਵਾਰ ਦੇ ਕੋਲ, ਇਸ ਵਿੱਚ ਸਰਦਾਰ ਸੋਭਾ ਸਿੰਘ ਜੀ, ਸਰਦਾਰ ਕਿਰਪਾਲ ਸਿੰਘ ਜੀ, ਸਰਦਾਰ ਜਰਨੈਲ ਸਿੰਘ ਜੀ, ਰਾਹੀ ਮਹਿੰਦਰ ਸਿੰਘ ਮੇਰਾ ਵੀਰ ਛੋਟਾ, ਮੇਰਾ ਗਰਾਈ, ਗੁਰਦਾਸਪੁਰ ਦੇ ਜੰਮੇ ਜਾਏ ਹੋਣ ਕਰਕੇ ਸਾਨੂੰ ਲਿਹਾਜ਼ੀ ਨੰਬਰ ਵੀ ਦੇਣੇ ਪੈਂਦੇ ਕਈ ਵਾਰੀ। ਜਿਵੇਂ ਹੀਰਾ ਸਿੰਘ ਗਾਵੜੀ ਹੱਸਦਾ, ਇਹ ਵੀ ਸਾਡਾ ਮਝੈਲ ਹੈ, ਇਸ ਕਰਕੇ ਤੁਸੀਂ ਆਪਣੇ 'ਚ ਰਲਾ ਲਿਆ ਹੈ, ਸਾਡਾ ਹੀ ਹੈ। ਇਸ ਕਰਕੇ ਮੈਂ ਉਹਨਾਂ ਸਾਰੇ ਜੀਆਂ ਦਾ, ਗੁਰਵੜੀਆ ਸਾਹਿਬ ਨੇ ਘੂਰ ਲਿਆ ਮੈਨੂੰ, ਕਿਉਂਕਿ ਮੈਂ ਰਣਜੋਤ ਨੂੰ ਤਿਰਾਸੀ ਤੋਂ ਲੈ ਕੇ ਹੁਣ ਤੱਕ ਵਾਚ ਕੀਤਾ ਹੈ। ਇਹਦੇ ਵਾਸਤੇ ਕੋਈ ਵੀ ਕਾਤਰ ਕਾਗਜ਼ ਦੀ ਕੋਈ ਵੀ ਰੰਗ ਡੱਬੀ 'ਚ ਬੰਦ ਜਾਂ ਬਾਹਰ, ਕੋਈ ਵੀ ਸੁਰ ਪ੍ਰਕਿਰਤੀ 'ਚ ਵੱਜਦੀ, ਚਾਹੇ ਪੱਤਿਆਂ ਦਾ ਸਾਜ਼ ਹੋਵੇ, ਇਹਨੂੰ ਸੁਣਾਈ ਦਿੰਦਾ ਹੈ। ਇਹ ਤਸਵੀਰਾਂ ਐਵੇਂ ਨਹੀਂ ਖਿੱਚੀਆਂ ਜਾਂਦੀਆਂ, ਇਹ ਕਿਤਾਬਾਂ ਐਵੇਂ ਨਹੀਂ ਛਪਦੀਆਂ, ਇਹ ਸੰਗਤ ਐਵੇਂ ਨਹੀਂ ਜੁੜਦੀ। ਇਹ ਕਿਣਕਾ ਕਿਣਕਾ ਜੋ ਜੋੜਿਆ ਇਸਨੇ, ਇਹੀ ਚੁਰਾਸੀ ਬਣ ਕੇ ਨੇ, ਇਹੀ ਭਜਨ ਹੈ, ਇਹੀ ਬੰਦਗੀ ਹੈ, ਇਹੀ ਬੰਦੇ ਦੀ ਬੰਦਿਆਈ ਹੈ। ਮੇਰੇ ਬਾਪੂ ਜੀ ਅਨਪੜ੍ਹ ਸੀ, ਪਰ ਕਹਿੰਦੇ ਹੁੰਦੇ ਸੀ ਬੰਦਾ ਬਣਨਾ ਬਹੁਤ ਕੁਝ ਚਾਹੁੰਦਾ ਹੈ, ਪਰ ਬੰਦੇ ਦਾ ਪੁੱਤ ਨਹੀਂ ਬਣਨਾ ਚਾਹੁੰਦਾ। ਰਣਜੋਤ ਸਿੰਘ ਰਣਜੋਤ ਸਿੰਘ ਸਾਨੂੰ ਬੰਦੇ ਦਾ ਪੁੱਤ ਬਣਾਉਣ ਵਾਸਤੇ ਕਿਤਾਬ ਛਾਪ ਰਿਹਾ ਹੈ, ਤਾਂ ਕਿ ਸਾਨੂੰ ਪਤਾ ਲੱਗੇ ਕਿ ਏਡੇ ਵਿਸ਼ਾਲ ਗਿਆਨ ਸਾਗਰ ਚੋਂ ਕਿੰਨੇ ਮਾਣਕ ਮੋਤੀ ਲੱਭ ਕੇ ਉਹਨੇ ਸਾਡੇ ਸਾਹਮਣੇ ਪਰੋਏ ਨੇ।
ਤੇ।
ਉਹੀ ਨਿਮਰਤਾ, ਉਹੀ ਪਿਆਰ ਉਸੇ ਤਰ੍ਹਾਂ ਝਲਕਾ ਮਾਰਦਾ ਹੈ ਔਰ ਹਰ ਇੱਕ ਨੂੰ ਨਾਲ ਲੈ ਕੇ ਚੱਲਦੇ ਨੇ। ਧਾਰਮਿਕ ਰੁਚੀ ਇਹਨਾਂ ਵਿੱਚ ਵੀ ਬਹੁਤ ਜ਼ਿਆਦਾ ਹੈ। ਪੁਸਤਕਾਂ ਲਿਖਣਾ ਜਾਂ ਹੋਰ ਧਾਰਮਿਕ ਗਤੀਵਿਧੀਆਂ ਵਿੱਚ ਹਿੱਸਾ ਲੈਣਾ, ਇਹਨਾਂ ਨੂੰ ਇਸ ਗੱਲ ਦਾ ਬਹੁਤ ਸ਼ੌਕ ਹੈ। ਔਰ ਗੁਰੂ ਸਾਹਿਬ ਮਿਹਰ ਕਰਨ, ਇਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ, ਸਮੂਹ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਸਾਰੀਆਂ ਸ਼ਖਸੀਅਤਾਂ ਦਾ, ਇਸ ਹਾਲ ਵਿੱਚ ਜੁੜ ਬੈਠੇ ਸਾਰੇ ਪਤਵੰਤਿਆਂ ਦਾ, ਸਾਰੇ ਸਰੋਤਿਆਂ ਨੂੰ ਦਾ ਆਪ ਜੀ ਦਾਸ ਧੰਨਵਾਦ ਕਰਦਾ ਹੈ ਔਰ ਸਾਰਿਆਂ ਨੂੰ ਸਨਮਰ ਗੁਰ ਫਤਿਹ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਆਰਐਮ ਸਿੰਘ ਆਰਟਿਸਟ ਇੰਡੀਆ ਦਾ ਇੱਕੋ ਹੀ ਆਰਟਿਸਟ ਹੈ, ਐਡਾ ਮਹਾਨ ਆਰਟਿਸਟ ਹੈ ਜਿਸ ਨੇ ਤਿੰਨ ਰਾਸ਼ਟਰਪਤੀਆਂ ਦੇ ਪੋਰਟਰੇਟ ਰਾਸ਼ਟਰਪਤੀ ਭਵਨ ਵਿੱਚ ਰਹਿ ਕੇ ਬਣਾਏ। ਉਸ ਤੋਂ ਇਲਾਵਾ ਅਨੇਕਾਂ ਹੀ ਪੋਰਟਰੇਟ ਗੁਰੂ ਸਾਹਿਬਾਨਾਂ ਦੇ, ਗੁਰਸਿੱਖਾਂ ਦੇ, ਭਗਤਾਂ ਦੇ ਤੇ ਭੱਟਾਂ ਦੇ, ਉਹ ਜਿਹੜਾ ਸ਼੍ਰੀ ਕੇ ਕੇ ਬਾਵਾ ਜੀ ਦਾ ਸ਼ਾਇਦ ਮਹਾਨ ਕੋਸ਼ ਜਿੰਨੇ ਵੀ ਸ਼ਬਦ ਨਾ ਹੋਣ ਜਿਨ੍ਹਾਂ ਨਾਲ ਮੈਂ ਅੱਜ ਦੇ ਦਿਨ ਨੂੰ ਯਾਦ ਕਰ ਸਕਾਂ। ਸੋ ਆਪ ਸਭ ਦਾ ਆਸ਼ੀਰਵਾਦ ਮਿਲਣਾ ਮੇਰੇ ਲਈ ਬਹੁਤ ਵੱਡੀ ਗੱਲ ਹੈ। ਆਪ ਜੀ ਉਚੇਚੇ ਇਸ ਸਮਾਗਮ 'ਚ ਆਏ ਔਰ ਸਾਡੇ ਪਰਿਵਾਰ ਨੂੰ ਨਿਵਾਜੇ। ਜਿੱਥੇ ਮੈਂ ਰਾਹੀ ਮਹਿੰਦਰ ਸਿੰਘ ਆਰਐਮ ਸਿੰਘ ਆਰਟਿਸਟ, ਜਿਸ ਨੇ ਇਹ ਤਸਵੀਰ ਬਣਾਈ ਹੈ, ਮੇਰੇ ਭਰਾ ਨੇ, ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ, ਕਿਉਂਕਿ ਆਰਐਮ ਸਿੰਘ ਆਰਟਿਸਟ ਬਾਰੇ ਦੱਸਣਾ ਬੜਾ ਜ਼ਰੂਰੀ ਹੈ ਕਿ ਅੱਜ ਸਿੱਖ ਪੋਰਟਰੇਚਰ ਵਿੱਚ ਸਿੱਖ ਹਿਸਟਰੀ ਨੂੰ ਪੇਂਟ ਕਰਨ ਵਾਲੇ ਸਭ ਤੋਂ ਚੋਟੀ ਦੇ ਕਲਾਕਾਰ ਆਰਐਮ ਸਿੰਘ ਨੇ, ਜਿਨ੍ਹਾਂ ਨੇ ਇਹ ਪੇਂਟਿੰਗ ਬਣਾਈ ਹੈ। ਇੱਥੇ ਮੈਂ ਇੱਕ ਗੱਲ ਜ਼ਰੂਰ ਦੱਸਣਾ ਚਾਹਾਂਗਾ ਕਿ ਸਾਡੀ ਸਾਂਝ ਜਿਹੜੀ ਹੈ, ਉਹ ਦੋਸਤੀ ਤੋਂ ਭਰਾਵਾਂ ਵਾਲੀ ਹੋ ਗਈ, ਤੇ ਇਹਨਾਂ ਨੇ ਆਪ ਕਹਿ ਕੇ ਮੈਨੂੰ ਕਿਹਾ ਕਿ ਮੈਂ ਪੇਂਟਿੰਗ ਬਣਾਉਣੀ ਹੈ।
ਉਤਸ਼ਾਹ ਤੇ ਪ੍ਰੇਮ ਦਾ ਇਹ ਵਾਤਾਵਰਨ ਬਣਿਆ ਹੈ। ਗਿਆਨੀ ਭਗਤ ਸਿੰਘ, ਕਿਹਾ ਜਾਂਦਾ ਹੈ ਕਿ ਜਨਨੀ ਜਨੇ ਭਗਤ ਜਨ, ਜਾਂ ਦਾਤਾ ਜਾਂ ਸੂਰ। ਕਿੱਡੀ ਵੱਡੀ ਕਿਰਪਾ ਕਿ ਗਿਆਨੀ ਭਗਤ ਸਿੰਘ ਭਗਤ ਹੈ ਹੀ, ਉਹਦੇ ਨਾਲ ਏਡੇ ਵੱਡੇ ਦਾਨੀ ਕਿ ਉਹ ਦਸਵੰਧ ਤੋਂ ਕਿਤੇ ਵੱਧ ਉਹ ਖਰਚ ਕਰਦੇ ਰਹੇ ਔਰ ਕਿੰਨੀਆਂ ਹੀ ਸੰਸਥਾਵਾਂ ਨੂੰ ਹੋਂਦ ਵਿੱਚ ਲੈ ਆਂਦਾ ਉਹਨਾਂ ਨੇ। ਜਦੋਂ ਡਾਕੂਮੈਂਟਰੀ ਵੇਖੀ ਤੇ ਬੜੇ ਹੈਰਾਨਗੀ ਹੋਏ ਕਿ ਵੇਖੋ ਉਹਨਾਂ ਦੇ ਕੰਮ ਕਿੱਡੇ ਵੱਡੇ ਪੱਧਰ ਦੇ ਉੱਤੇ ਫੈਲੇ ਹੋਏ ਸਨ। ਔਰ ਸਭ ਤੋਂ ਬਖਸ਼ਿਸ਼ ਇਹ ਆ ਕਿ ਉਹ ਸੰਸਕਾਰ ਬਹੁਤ ਹੀ ਸਤਿਕਾਰਯੋਗ ਰਣਜੋਧ ਸਿੰਘ ਵੀ ਜਿੱਥੇ ਚੱਲਦੇ ਨੇ, ਗਾਂਹ ਉਹਨਾਂ ਦੇ ਪੋਤਰੇ ਜਸਕਰਨ ਸਿੰਘ ਤੱਕ ਹੀ ਪਹੁੰਚੇ ਹੋਏ ਨੇ। ਉਹਨਾਂ ਦਾ ਪ੍ਰਭਾਵ, ਕਿੱਡੇ ਵੱਡੇ ਮਹਾਂਪੁਰਸ਼ ਇੱਥੇ ਪਹੁੰਚੇ ਨੇ, ਸੰਸਥਾਵਾਂ ਦੇ ਮੁਖੀ ਪਹੁੰਚੇ ਨੇ। ਔਰ ਮੈਂ ਉਹਨਾਂ ਦੀ ਅਣਥੱਕ ਜਿਹੜੀ ਮਿਹਨਤ ਹੈ ਰਣਜੋਧ ਸਿੰਘ ਦੀ, ਉਹਦੇ ਤੋਂ ਬੜਾ ਕਾਇਲ ਹਾਂ।
ਅਸੀਂ ਬੁੱਢੇ ਦਰਿਆ ਦੇ ਉੱਤੇ ਮੈਂ।
ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹੋਗੇ ਤੁਸੀਂ?
ਦੇਖੋ, ਅੱਜ ਵੱਡਾ ਦਿਨ ਹੈ। ਗਿਆਨੀ ਭਗਤ ਸਿੰਘ ਉਹਨਾਂ ਦਾ, ਉਹਨਾਂ ਦੀ ਜਨਮ ਸ਼ਤਾਬਦੀ 'ਤੇ, ਉਹਨਾਂ ਦੀ ਜੀਵਨੀ 'ਤੇ, ਉਹਨਾਂ ਦਾ ਜਿਹੜਾ ਮਾਣ ਮੱਤਾ ਇਤਿਹਾਸ ਹੈ, ਉਸ 'ਤੇ ਅੱਜ ਇੱਕ ਬੁੱਕ ਰਿਲੀਜ਼ ਕੀਤੀ ਹੈ, ਚੁਰਾਸੀ ਮਣਕੇ। ਸੋ ਖੁਸ਼ੀ ਵਾਲੀ ਗੱਲ ਹੈ। ਫਿਰ ਤਾਂ ਮੈਂ ਮੁਬਾਰਕਬਾਦ ਦਿੰਦਾ ਸਰ ਰਣਜੋਧ ਸਿੰਘ ਨੂੰ। ਦੂਜਾ, ਉਹਨਾਂ ਦਾ ਜਿਹੜਾ ਜੀਵਨ ਗਿਆਨੀ ਭਗਤ ਸਿੰਘ ਉਹਨਾਂ ਦਾ, ਉਹ ਇੱਕ ਬਹੁਤ ਵੱਡਾ ਇਤਿਹਾਸ ਹੈ ਆਪਣੇ ਆਪ ਦੇ ਵਿੱਚ। ਗਿਆਨੀ ਭਗਤ ਸਿੰਘ ਸੰਸਥਾ ਦਾ ਨਾਮ ਕਹਿ ਲਓ, ਜਿੱਥੇ ਉਹਨਾਂ ਨੇ ਧਾਰਮਿਕ ਖੇਤਰ ਦੇ ਵਿੱਚ, ਐਜੂਕੇਸ਼ਨ ਦੇ ਖੇਤਰ ਦੇ ਵਿੱਚ, ਆਪਣੇ ਵਪਾਰਕ ਦੇ ਖੇਤਰ ਦੇ ਵਿੱਚ ਬਹੁਤ ਵੱਡਾ ਜਿਹੜਾ ਨਾਮ ਆ, ਅੱਜ ਦੁਨੀਆ ਦੇ ਵਿੱਚ ਜੇ ਨਾਮ ਆ, ਤੇ ਉਹਨਾਂ ਨੇ ਬੜੀ ਮਿਹਨਤ ਸਦਕਾ ਉਹਨਾਂ ਨੇ ਨਾਮ ਬਣਾਇਆ ਤੇ ਅੱਜ ਪਰਿਵਾਰ ਅੱਗੇ ਉਸ ਨੂੰ ਤੋਰ ਰਿਹਾ ਵੀ ਸਾਨੂੰ ਇਸ ਗੱਲ ਦੀ ਖੁਸ਼ੀ ਹੈ। ਸੋ ਮੈਂ ਜਿਹੜਾ ਕਲਗੀਧਰ ਪਾਤਸ਼ਾਹ ਦਾ ਸਥਾਨ ਹੈ ਹੇਮਕੁੰਟ ਸਾਹਿਬ, ਮੈਨੂੰ ਉੱਥੇ ਜਾਣ ਦਾ ਮੌਕਾ ਮਿਲਿਆ ਔਰ ਉਦੋਂ ਗਿਆਨੀ ਭਗਤ ਸਿੰਘ ਜੀ ਉਸ ਸਥਾਨ ਦੀ ਸੇਵਾ ਕਰਵਾ ਰਹੇ ਸੀ। ਜਿਹੜਾ ਅੱਜ ਆਪਾਂ ਜਿੱਥੇ ਜਾ ਕੇ ਉਹ ਦਰਸ਼ਨ ਕਰਦੇ ਹਾਂ, ਜਿਹੜਾ ਸਥਾਨ ਹੈ, ਦੀਵਾਨ ਹਾਲ ਹੈ ਹੇਮਕੁੰਟ ਸਾਹਿਬ ਦਾ, ਉਹ ਸਾਰਾ ਦੀਵਾਨ ਸਥਾਨ ਜਾਂ ਜਿਹੜਾ ਉੱਥੇ ਜਿਹੜਾ ਲੱਗਿਆ ਆਪਣੇ ਕਹਿੰਦੇ ਆ, ਉਹ ਸਾਰਾ ਗਿਆਨੀ ਭਗਤ ਸਿੰਘ ਉਹਨਾਂ ਦੀ ਦੇਣ ਹੈ। ਨਿਸ਼ਾਨ ਸਾਹਿਬ ਜਿਹੜਾ ਇੱਥੋਂ ਬਣਵਾ ਕੇ ਲਗੇ। ਮੈਨੂੰ ਇੱਕ ਗੱਲ ਯਾਦ ਆਉਂਦੀ ਹੈ ਵੀ ਇੱਕ ਉਦੋਂ ਪਹਿਲਾਂ ਜਨਰੇਟਰ ਗਿਆ ਸੀ, ਅੱਜ ਤੋਂ ਪੈਂਤੀ ਸਾਲ ਪਹਿਲਾਂ, ਉਹ ਕਿਉਂਕਿ ਲਾਈਟ ਹੀ ਸੀ ਉੱਥੇ ਤੇ ਬੜਾ ਮੁਸ਼ਕਲ ਸੀ, ਸਰਕਾਰਾਂ ਨੇ ਹੱਥ ਖੜੇ ਕਰਤੇ ਵੀ ਜਨਰੇਟਰ ਉੱਤੇ ਸਥਾਪਿਤ ਕਿਵੇਂ ਹੋਊਗਾ। ਤੇ ਗਿਆਨੀ ਜੀ ਨੇ ਕਿਹਾ ਵੀ ਕੋਈ ਨਾ, ਇਹ ਜਨਰੇਟਰ ਇਹ ਹਫ਼ਤੇ ਦੇ ਵਿੱਚ ਵਿੱਚ ਉੱਤੇ ਸਥਾਪਿਤ ਹੋ ਜਾਊਗਾ। ਚਲੋ ਇੱਥੋਂ ਆਪਣੀ ਜੀ ਐਸ ਆਟੋ ਦੇ ਉਹਨਾਂ ਨੇ ਇੰਜੀਨੀਅਰ ਮਕੈਨਿਕ ਜੋ ਵੀ ਹੈ, ਉਹ ਸਾਰਾ ਉਹਨੂੰ ਅਸੈਂਬਲ ਕਰਕੇ ਨਾ ਜਨਰੇਟਰ ਨੂੰ ਤੇ ਬੋਰੀਆਂ 'ਚ ਪਾ ਕੇ ਉੱਪਰ ਲੈ ਗਏ ਤੇ ਉੱਤੇ ਜਾ ਕੇ ਉਹਨਾਂ ਨੇ ਉਹਨੂੰ ਫੇਰ ਜਿਹੜਾ ਕੱਸਤਾ। ਸੋ ਅੱਜ ਜਿਹੜੀ ਉੱਥੇ ਲਾਈਟ ਵੀ ਹੈ ਜਾਂ ਜੋ ਉਹ ਸਾਰੇ ਪ੍ਰਬੰਧ ਹੈ, ਉਹ ਗਿਆਨੀ ਭਗਤ ਸਿੰਘ ਦੀ ਬਹੁਤ ਵੱਡੀ ਦੇਣ ਹੈ। ਤੇ ਸਾਡੇ ਵੀ ਇੱਥੇ ਪੰਜਾਬ ਦੇ ਵਿੱਚ ਬਹੁਤ ਤਾਦਾਦ ਜਿਹੜੇ ਗੁਰਦੁਆਰੇ ਹੈ, ਜਿਵੇਂ ਗੁਰਦੁਆਰਾ ਆਲਮਗੀਰ ਸਾਹਿਬ ਆ, ਬਾਬਾ ਦੀਪ ਸਿੰਘ ਦਾ ਗੁਰਦੁਆਰਾ, ਗੁਰਦੁਆਰਾ ਗਊਘਾਟ ਸਾਹਿਬ ਹੈ, ਇਹ ਸਾਰੇ ਗੁਰਦੁਆਰਿਆਂ ਦੇ ਵਿੱਚ ਜਿਹੜੇ ਨਿਸ਼ਾਨ ਸਾਹਿਬ ਝੂਲ ਰਹੇ ਆ, ਉਹ ਗਿਆਨੀ ਭਗਤ ਸਿੰਘ ਜੀ ਉਹਨਾਂ ਦੀ ਦੇਣ ਹੈ। ਔਰ ਮੈਨੂੰ ਕਹਿਣ ਦੇ ਵਿੱਚ ਖੁਸ਼ੀ ਹੈ ਵੀ ਉਹ ਕਦੀ ਵੀ ਨਿਸ਼ਾਨ ਸਾਹਿਬ ਦੇ ਉਹਨਾਂ ਨੇ ਭੇਟਾ ਨਹੀਂ ਲਿਆ। ਨਿਸ਼ਾਨ ਸਾਹਿਬ ਸਟੀਲ ਦੇ ਵਿੱਚ ਬਣੇ ਆ ਤੇ ਉਹ ਸਾਰੇ ਅੱਜ ਦੇਖੋ, ਉਹ ਵਿਚਾਰੇ ਉਹ ਨਹੀਂ ਇਸ ਦੁਨੀਆ ਦੇ ਵਿੱਚ, ਪਰ ਜਿਹੜਾ ਉਹਨਾਂ ਦਾ ਨਾਮ ਹੈ ਉਹ ਰਹਿੰਦੀ ਦੁਨੀਆ ਤੱਕ।
Thank you.